ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹਿਗੁਰੂ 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 ਵਾਹੇ ਵਾਹੇ ਗੁਰੂ ਵਾਹੇ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਨਾਮ ਬਸ ਕੇ ਅੱਜ ਹੋਲਾ ਮੱਲਾ ਮਨਾਇਆ ਜਾ ਰਿਹਾ ਹੈ। ਮੈਂ ਮਾਸਟਰ ਸਰਦੀਪ ਸਿੰਘ ਮਾਤਾ ਚੰਦਪੁਰ ਵੈਲਫੇਅਰ ਐਂਡ ਜਸਟਿਸ ਸੈਣੀ ਪ੍ਰਧਾਨ ਅੱਜ ਦਾ ਹੋਲਾ ਜਿਹੜਾ ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਉਹਨਾਂ ਦੀ ਪਰੰਪਰਾ ਅੱਗੇ ਚੱਲੀ ਜਿਹੜੀ ਗੁਰੂ ਜਿੱਦਾਂ ਸੁਭਾਈ ਨੇ ਇਹ ਦੱਸਿਆ ਉਹਨਾਂ ਦੀ ਪਰੰਪਰਾ ਅੱਗੇ ਚੱਲੀ ਤੇ ਉਹਦੇ ਤੋਂ ਅੱਗੇ ਸਤਿਗੁਰੂ ਗਰੀਬ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਸ ਧਰਤੀ ਦੇ ਉੱਤੇ ਤਿੰਨ ਹੋਲੇ ਕੀਤੇ ਜਿੱਥੇ ਸਭ ਨੂੰ ਨਾਮ ਸਤਿ ਪਾਤਸ਼ਾਹ ਜੀ ਦੀ ਬਹੁਤ ਬਰਸ਼ੋ ਪ੍ਰਾਪਤ ਇਹ ਧਰਤੀ ਆ ਬੜੀ ਪਵਿੱਤਰ ਧਰਤੀ ਆ ਤੇ ਇਸ ਧਰਤੀ ਦੇ ਉੱਤੇ ਅੱਜ ਤੀਜਾ ਹੋਲਾ ਹੈ ਹੋਲਾ ਅਸੀਂ ਕਿਸ ਤਰ੍ਹਾਂ ਮਨਾਉਨੇ ਆ ਹੋਲਾ ਅਸੀਂ ਗੁਰਬਾਣੀ ਤੋਂ ਸ਼ੁਰੂ ਕਰਕੇ ਦੀਵਾਨ ਕੀਰਤਨ ਤੇ ਲੰਗਰ ਹਰ ਸੇਵਾ ਇੱਥੇ ਕੀਤੀ ਜਾਂਦੀ ਆ ਦੀਵਾਨ ਵੀ ਸਜਦੇ ਨੇ ਤੇ ਸੂਰਬੀਰਾਂ ਦੀਆਂ ਵਾਰਾਂ ਵੀ ਗੋਈਆਂ ਜਾਂਦੀਆਂ ਨੇ ਤਾਂ ਜੋ ਉਹ ਜੋ ਪੁਰਾਣਾ ਸਮੇਂ ਦਾ ਹੋਲਾ ਸੀ ਉਨੂੰ ਫਿਰ ਉਸੇ ਤਰ੍ਹਾਂ ਹੀ ਉਜਾਗਰ ਕੀਤਾ ਜਾਵੇ ਤੇ ਉਸੇ ਤਰ੍ਹਾਂ ਹੀ ਉਹ ਦਰਸਤਾਨ ਪੇਸ਼ ਕੀਤੇ ਜਾਣ। ਫੋਣ ਐਸ ਸਮੇਂ ਭੋਲੇ ਮੁਹੱਲੇ ਦੇ ਮੀਲੇ ਦੇ ਉਤੇ ਮੈਂ ਆਦਿਕਾ ਮੈਂ ਆਦਿਕਾ ਬੜੇ ਅਸੀਂ ਸਾਧ ਸੰਗਤ ਦੀ ਮੈਂ ਕਿ ਸਾਰੀ ਸਾਧ ਸੰਗਤ ਬਹੁਤ ਖੁਸ਼ ਹੈ ਕਿ ਜਿਹੜੀ ਐ ਸਮੇਂ ਕਮੇਟੀ ਮੌਜੂਦਾ ਇੱਥੇ ਕੰਮ ਕਰ ਰਹੀ ਆ ਉਹ ਬੇਤਹੀ ਸ਼ਲਾਘਾਯੋਗ ਹੈ। ਹਰ ਪੱਖ ਤੋਂ ਉਹਨਾਂ ਨੇ ਸੰਗਤ ਦੀ ਪੂਰੀ ਸੇਵਾ ਤਨਦੇਹੀ ਨਾਲ ਕੀਤੀ ਹੈ। ਤੇ ਮੈਂ ਉਹਨਾਂ ਦਾ ਬੜਾ ਧੰਨਵਾਦੀ ਆ ਇਸੇ ਤਰ੍ਹਾਂ ਹੀ ਸਤਸਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਕਿਰਪਾ ਕਰਦੇ ਰਹਿਣ ਤੇ ਇਸੇ ਤਰ੍ਹਾਂ ਹੀ ਸਾਡੇ ਜਿਹੜੇ ਮੇਲੇ ਆ ਉਹ ਭਰਦੇ ਰਹਿਣ ਤੇ ਸਾਧ ਸੰਗਤ ਤੇ ਖੁਸ਼ੀ ਨਾਲ ਸੇਵਾ ਕਰੇ ਤੇ ਸਾਧ ਸੰਗਤ ਤੇ ਖੁਸ਼ੀ ਨਾਲ ਮੇਲਿਆਂ ਦੀਆਂ ਖੁਸ਼ੀਆਂ ਮਾਣੇ ਇਹ ਉਹ ਸਤਸਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਦੀ ਰਹਿਮਤ ਤੇ ਕਿਰਪਾ ਨਾਲ ਉਹ ਮੇਲੇ ਆ ਮਨਾਉਂ ਕਹ ਉਹ ਜੋਨ ਮੌਜੂਦਾ ਸਤਗੁਰੂ ਦਲੀਪ ਸਿੰਘ ਸੱਚੇ ਪਾਸ਼ਾ ਜੋ ਨਾਰੀ ਜਾਤੀ ਦੇ ਉਕਾਰਾਂ ਦੇ ਪ੍ਰਤੀ ਜੋ ਸੱਚੇ ਪਾਸ਼ਾ ਵਿਦੇਸ਼ ਕਰ ਰਹੇ ਨੇ ਉਹਨਾਂ ਨੂੰ ਮੁੱਢੋਂ ਨਿਭਉਂਦੇ ਹੋਏ ਜੋ ਆਪਾਂ ਸਾਰੀਆਂ ਪਰੰਪਰਾਵਾਂ ਜੋ ਦੇਖ ਰਹੇ ਆਂ ਆਪਾਂ ਬੀਬੀਆਂ ਵੱਲੋਂ ਲੰਗਰ ਦੀ ਸੇਵਾ ਕੀਤੀ ਜਾ ਰਹੀ ਆ ਮੰਚ ਉੱਤੇ ਸੇਵਾ ਕੀਤੀ ਜਾ ਰਹੀ ਆ ਅਰਦਾਸ ਦੀ ਸੇਵਾ ਕੀਤੀ ਜਾ ਰਹੀ ਆ ਚਰਨ ਧੋਣ ਦੀ ਸੇਵਾ ਕੀਤੀ ਜਾ ਰਹੀ ਆ ਇਹ ਇਹ ਸਾਰੀਆਂ ਪਰੰਪਰਾਵਾਂ ਅਤੇ ਮੋਰ ਸਾਧਗੋ ਦਲੀਪ ਸਿੰਘ ਜੀ ਵੱਲੋਂ ਸੁਰਜੀਤ ਕੀਤੀਆਂ ਗਈਆਂ ਨਾਮ ਤਰੀਫਾਂ ਦੇ ਵਿੱਚ ਅਤੇ ਹੋਰ ਵੀ ਬਹੁਤ ਪਰੰਪਰਾਵਾਂ ਨੇ ਜਿਹੜੀਆਂ ਸਮੇਂ ਸਮੇਂ ਨੂੰ ਤਾਰ ਸਾਧਗੋ ਸਤੇ ਬਾਸ਼ਾ ਨੇ ਲਾਗੂ ਕੀਤੀਆਂ ਨੇ ਉਹਨਾਂ ਨੂੰ ਤੁਸੀਂ ਸਾਹ ਸੰਗਤ ਦੇ ਰੂਪ 'ਚ ਮੇਲੇ 'ਚ ਵੇਖ ਰਹੇ ਹੋ ਤੇ ਸਾਹ ਸੰਗਤ ਇਹ ਹੁੰਦੀ ਜਿਹੜੀ ਕਮੇਟੀ ਤੋਂ ਬਹੁਤ ਰਾਜੀ ਐ ਇਸ ਟਾਈਮ ਵੀ ਜਿਹੜੀ ਸੇਵਾ ਜਿਹੜੀਆਂ ਸੱਚੇ ਪਾਸ਼ਾ ਤਨ ਕਰਕੇ ਮੰਨ ਕਰਕੇ ਔਰ ਤਨ ਕਰਕੇ ਸਾਰੇ ਆਪ ਆਪਣੀ ਨਿਭਾ ਰਹੇ ਨੇ ਔਰ ਸੱਚੇ ਪਾਸ਼ਾ ਦੀ ਕਿਸ ਅਰਦਾਸ ਕਰਦੇ ਆਂ ਵੀ ਇਸੇ ਤਰ੍ਹਾਂ ਸਾਨੂੰ ਚੜ੍ਹਦੀ ਕਲਾ ਬਖਸ਼ਣ ਨਾਮਧਾਰੀ ਸੰਗਤ ਨੂੰ ਉਹ ਆਪਣੀ ਸ਼ਰਸਾ ਹੈ ਟਿਕਾਣਾ ਮੈਂ ਰਾਜਪਾਲ ਕੌਰ ਇਹ ਜੋ ਚਗਾਵਾ ਸਾਧਪੁਰ ਜੋ ਸਰਦੂ ਰਾਮ ਸਿੰਘ ਦਾ ਤਪਸਾਨ ਹੈ ਇੱਥੇ ਹੋਲੇ ਮਹੱਲੇ ਦਾ ਜੋ ਸਮਾਗਮ ਹੈ ਨਾਮਧਾਰੀ ਸੰਗਤ ਵੱਲੋਂ ਬੜੇ ਹੀ ਉਤਸ਼ਾਹ ਅਤੇ ਸ਼ਰਧਾਪੂਰਵਕ ਕੀਤਾ ਜਾ ਰਿਹਾ ਹੈ ਔਰ ਇਹ ਹੁਲਾ ਮਹੱਲਾ ਵੀ ਰਸਤਾ ਪ੍ਰਤੀਕ ਹੈ ਜਿੱਥੇ ਸਤਗੁਰੂ ਗੋਬਿੰਦ ਸਿੰਘ ਨੇ ਸਾਨੂੰ ਸਵੈ ਰੱਖਿਆ ਦੀ ਜਾਜ ਦੱਸੀ ਉਸੇ ਦੇ ਨਾਲ ਹੀ ਉਹਨਾਂ ਨੇ ਸਮਾਜ ਅਤੇ ਦੇਸ਼ ਧਰਮ ਨੂੰ ਬਚਾਉਣ ਵਾਸਤੇ ਵੀ ਸਾਡੇ ਅੰਦਰ ਜज्ਬਾ ਭਰਿਆ ਸੋ ਹੌਣ ਵਾਲੇ ਸਮੇਂ ਵਿੱਚ ਮੈਂ ਆਪ ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਤਗੁਰੂ ਰਾਮ ਸਿੰਘ ਜੀ ਜਦੋਂ ਉਹਨਾਂ ਦਾ ਪ੍ਰਾਦੁਰ ਭਾਵ ਹੋਇਆ ਨਾਮ ਸਾਰੀ ਪੰਥ ਦੇ ਰਹਿਨੁਮਾ ਪਰਵਰਤਕ ਉਸ ਵੇਲੇ ਬਹੁਤ ਸਾਰੀ ਕੁਰੀਤیاں ਆ ਗਈਆਂ ਸੀ ਅੰਗਰੇਜ਼ੀ ਸ਼ਾਸਨ ਸਭ ਪਾਸੇ ਹਾਵੀ ਹੋ ਗਿਆ ਸੀਗਾ ਤੇ ਉਸ ਵੇਲੇ ਸਤਗੁਰੂ ਰਾਮ ਸਿੰਘ ਜੀ ਨੇ ਦੁਬਾਰਾ ਤੋਂ ਸਤਗੁਰ ਗੋਬਿੰਦ ਸਿੰਘ ਜੀ ਦੀ ਮਰਿਆਦਾ ਨੂੰ ਲਾਗੂ ਕੀਤਾ ਤੇ ਹੌਲੇ-ਮਹੱਲੇ ਦੀ ਪ੍ਰਥਾ ਜੋ ਖਤਮ ਹੋ ਗਈ ਸੀ ਉਹਨੂੰ ਮੁੜ ਤੋਂ ਪ੍ਰਸਾਰਿਤ ਕੀਤਾ ਮੁੜ ਤੋਂ ਆਰੰਭ ਕੀਤਾ ਔਰ ਐਨੇ ਸ਼ਕਤੀਆਂ ਦੇ ਦੌਰ ਵਿੱਚ ਜਦੋਂ ਕਿ ਅੰਗਰੇਜ਼ਾਂ ਦੀ ਸਕਤੀਆਂ ਸੀ ਕਿ ਨਾਮਦਾਰੀ ਇੱਕ ਧਾਰਮਿਕ ਅਸਥਾਨ ਤੇ ਇਕੱਠੇ ਨਹੀਂ ਹੋ ਸਕਦੇ ਉਸ ਵੇਲੇ ਉਹਨਾਂ ਨੇ ਕਿੰਨੇ ਘੁਰਸਵਾਰਾਂ ਨਾਲ ਤੇ ਪੈਦਲ ਸੈਨਾ ਨਾਲ ਤੇ ਹਜ਼ਾਰਾਂ ਦੇ ਸੰਗਤ ਕਹਿ ਸਕਦੇ ਆ ਆਪਾਂ ਸਤਿਗੁਰ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਵਾਲਾ ਖੂਜ ਕੀਤਾ ਹੋਲਾ ਮਹੱਲਾ ਮਨਾਉਣ ਵਾਸਤੇ ਸਨ 1867 ਵਿੱਚ ਉਸ ਤੋਂ ਬਾਅਦ ਐਨੇ ਕਠਿਨ ਦੌਰ ਵਿੱਚ ਵੀ ਉਹਨਾਂ ਨੇ 6 ਹੋਲੇ ਮਹੱਲੇ ਮਨਾਏ ਅੰਗਰੇਜ਼ਾਂ ਦੇ ਸਮੇਂ ਵੀ ਸੋ ਉਹੀ ਰੀਤ ਚੱਲੀ ਆ ਰਹੀ ਹੈ ਹੋਲੇ ਮਹੱਲੇ ਦੀ ਜੋ ਸਤਗੁਰ ਗੁਰੂ ਸਿੰਘ ਜੀ ਨੇ ਸਾਪਤ ਕੀਤੀ ਸੀ ਹੋਲੀ ਦੀ ਕੁਰੀਤੀਆਂ ਨੂੰ ਖਤਮ ਕਰਨ ਵਾਸਤੇ ਤੇ ਹੁਣ ਵਰਤਮਾਨ ਗੁਰੂ ਸਤਗੁਰੂ ਦਲੀਪ ਸਿੰਘ ਜੀ ਦੀ ਰਹਿਨਮਾਈ ਵਿੱਚ ਬੜਾ ਹੀ ਸਰਦਾ 우ਸ਼ਾ ਨਾਲ ਹੋਲਾ ਮਹੱਲਾ ਮਨਾਇਆ ਜਾਂਦਾ ਹੈ ਦੇ ਥਾਵਾਂ ਤੇ ਸਾਡਾ ਹੋਲਾ ਮਹੱਲਾ ਚੱਲ ਰਿਹਾ ਇੱਕ ਇੱਥੇ ਪੰਜਾਬ ਵਿੱਚ ਠਰਿਆਨੇ ਵਿੱਚ ਤੇ ਸਾਡੀ ਸੰਗਤ ਕੁਝ శ్రీ ਅਨੰਦਪੁਰ ਸਾਹਿਬ ਜਾ ਕੇ ਉੱਥੇ ਵੀ ਸੇਵਾ ਕਰ ਰਹੀ ਹੈ ਸੋ ਇਹ ਹੋਲਾ ਮਹੱਲਾ ਆਪ ਜੀ ਦੇਖ ਰਹੇ ਹੋ ਨਾਮ ਸਿਮਰਨ ਭਗਤੀ ਰਾਸ ਨਾਲ ਵੀ ਭਜਿਆ ਤੇ ਵੀ ਰਾਸ ਨਾਲ ਵੀ ਭਜਿਆ ਹੈ ਸੋ ਅਸੀਂ ਅੱਜ ਐ ਆਨੰਦਮਾਨ ਰਹੇ ਹਾਂ ਜੀ ਸੰਗਤਾਂ ਬੂਰੇ ਪੰਜਾਬ ਤੋਂ علاوہ ਹਰਿਆਣੇ ਤੋਂ ਵੀ ਆਈ ਹੈ ਹਿਮਾਚਲ ਤੋਂ ਵੀ ਆਈ ਹੈ ਯੂਪੀ ਸਾਈਡ ਤੋਂ ਵੀ ਆਈ ਹੈ ਤੇ ਬਹੁਤ ਥਾਵਾਂ ਤੋਂ ਸੰਗਤ ਜੋ ਹੈ ਵੱਖਰੇ ਵੱਖਰੇ ਰਾਜਾਂ ਤੋਂ ਸਜਾਰਾਂ ਦੀ ਗਿਣਤੀ ਵਿੱਚ ਇੱਥੇ ਸੰਗਤ ਨੇ ਸ਼ਮੂਲੀਅਤ ਕੀਤੀ ਹੈ ਉਪਰਾਲੇ ਦੇਖੋ ਸਤਗੁਰ ਜੀ ਦਾ ਹੁਕਮ ਹੈ ਕਿ ਅਸੀਂ ਜਿਹੜਾ ਹੈ ਸਭ ਤੋਂ ਪਹਿਲਾਂ ਗਰੀਬ ਵਰਗ ਨੂੰ ਸੰਭਾਲੀਏ ਤੇ ਵਿੱਦਿਆ ਦਾ ਦਾਨ ਕਰੀਏ ਤੇ ਸਤ ਸਤਗੁਰ ਜੀ ਵੱਲੋਂ ਸਭ ਤੋਂ ਮਹਾਨ ਉਪਰਾਲਾ ਚੱਲ ਰਿਹਾ ਹੈ ਉਹਨਾਂ ਦੇ ਸਭ ਉਹਨਾਂ ਵੱਲੋਂ ਸੱਤ ਜਿਹੜੀ ਵਿਸ਼ਵ ਸਤ ਸੰਗ ਸਭਾ ਹੈ ਇਹਦੇ ਅੰਦਰਗਤ ਗਰੀਬ ਬੱਚੀਆਂ ਨੂੰ ਬੱਚੇ ਬੱਚੀਆਂ ਨੂੰ ਪੜ੍ਹਾਉਂਦਾ ਵਿਦਿਆਦਾਨ ਦਾ ਉਪਰਾਲਾ ਜਿਹੜਾ ਹੈ ਪੂਰੇ ਭਾਰਤ ਦੇ ਕਈ ਰਾਜਾਂ ਵਿੱਚ ਚੱਲ ਰਿਹਾ ਹੈਗਾ ਜੀ ਔਰ ਇਸ ਤੋਂ ਇਲਾਵਾ ਉਹਨਾਂ ਦਾ ਧਰਮ ਪਰਿਵਰਤਨ ਨੂੰ ਰੋਕਣ ਵਾਲਾ ਸਾਰਿਆਂ ਨੂੰ ਇਕੱਠੇ ਕਰਨ ਵਾਲਾ ਕਾਜ ਹੈ ਸਾਰੇ ਗੁਰੂ ਨਾਨਕ ਸਾਗੁਰੂ ਨਾਨਕ ਦੇਵ ਜੀ ਦੇ ਚਰਨਾਂ ਨਾਲ ਲਾ ਕੇ ਗੁਰੂ ਨਾਨਕ ਨਾਮ ਲੈਵਾ ਸਾਰੇ ਇਕੱਠੇ ਹੋ ਸਕਾਂ। ਸੋ ਐਸਾ ਦੇ ਬੜੇ ਮਹਾਨ ਉਪਰਾਲੇ ਚੱਲ ਰਹੇ ਹਨ ਜੀ। ਕੀ ਕਹਿਣਾ ਚਾਹੂਗੀ ਸੰਗਤ ਨੂੰ? ਸੰਗਤ ਨੂੰ ਐਹੀ ਕਹਿਣਾ ਚਾਹਾਂਗੇ ਕਿ ਅਸੀਂ ਜਿਹੜਾ ਹੈ ਸਤਗੁਰੂ ਨਾਨਕ ਦੇਵ ਜੀ ਦੇ ਸੇਖਾਂ, ਸਤਗੁਰੂ ਗੋਬਿੰਦ ਸਿੰਘ ਜੀ ਦੇ ਸੇਖਾਂ ਆਓ ਸਾਰੇ ਇਕੱਠੇ ਹੋ ਕੇ ਆਪਣੇ ਸਮਾਜ ਦੇ ਜੋ ਕੁਰੀਤੀਆਂ ਆ ਰਹੀਆਂ ਨੇ ਉਹਨਾਂ ਨੂੰ ਦੂਰ ਕਰੀਏ ਤੇ ਅਸੀਂ ਇੱਕ ਏਕਤਾ ਦਾ ਸੰਦੇਸ਼ ਦੇ ਕੇ ਸਮੁੱਚੇ ਦੇਸ਼ ਨੂੰ ਹੁਨਤ ਕਰਨ ਦੀ ਗੱਲ ਕਰੀਏ। ਕਿਉਂਕਿ ਸਤਗੁਰੂ ਜੋ ਗੁਰੂ ਵਰਤਮਾਨ ਨਾਮ ਦਾ ਰੀ ਗੁਰੂ ਸਤਗੁਰੂ ਬਲੀਵ ਸਿੰਘ ਜੀ ਹੈ ਉਹ ਕਹਿੰਦੇ ਅਸੀਂ ਢਾਈ ਰਾਜਾਂ ਦਾ ਖਾਲਸਾ ਰਾਜ ਨਹੀਂ ਲੈਣਾ ਅਸੀਂ ਸਮੁੱਚੇ ਸੰਸਾਰ ਵਿੱਚ ਸਤਗੁਰੂ ਨਾਨਕ ਦੇਵ ਜੀ ਦਾ ਰਾਜ ਕਰਨਾ ਹੈ ਤਾਂ ਜੋ ਜਿਹੜਾ ਖਾਲਸ ਭਾਵ ਨਿਰਮਲ ਰਾਜ ਸਾਬਤ ਹੋ ਸਕੇ ਜਿੱਥੇ ਸਾਰੇ ਸੁਖੀਪੂਰਵਕ ਸ਼ਾਂਤੀਪੂਰਵਕ ਜੀਵਨ ਜੀ ਸਰਣ ਸੋ ਸਾਡੀ ਇਹ ਹੀ ਮੰਗ ਹੈ ਕਿ ਅਸੀਂ ਆਪਸੀ ਵਿਤਰੇ ਭੁੱਲ ਕੇ ਇਕੱਠੇ ਹੋ ਕੇ ਆਪਣੇ ਸਤਗੁਰੂ ਸਹਿਬਾਨਾ ਦਾ ਪ੍ਰਚਾਰ ਕਰੀਏ